ਕਾਤਰੋਂ ਦੀ ਸਾਰੀ ਸਤਿਕਾਰਯੋਗ ਸਾਜੀ ਨਿਵਾਜੀ ਸਾਧ ਸੰਗਤ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ ਅਤੇ ਵੀਰੋ, ਇਹ ਜਿਹੜੀ ਇਲੈਕਸ਼ਨ ਹੈ ਨਾ, ਇਹ ਬੜੀ ਅਹਿਮ ਵੱਡੀ ਇਲੈਕਸ਼ਨ ਹੈ। ਇਹਨੇ ਜਿੱਥੇ ਦੇਸ਼ ਦਾ ਭਵਿੱਖ ਬਣਾਉਣਾ, ਉੱਥੇ ਤੁਹਾਡਾ ਭਵਿੱਖ, ਤੁਹਾਡੇ ਫੈਸਲੇ, ਤੁਹਾਡੀ ਜ਼ਿੰਦਗੀ ਦੇ ਇਸ ਲੋਕ ਸਭਾ ਨਾਲ ਜੁੜੇ ਹੋਏ। ਹੈ ਤਾਂ ਵਿਧਾਨ ਸਭਾ ਦੇ ਵੀ ਬਹੁਤ ਇੰਪੋਰਟੈਂਟ ਇਲੈਕਸ਼ਨ, ਉਹ ਸਾਡੇ ਸੂਬੇ ਦੀ ਸਰਕਾਰ ਚਲਾਉਂਦੀ ਹੈ। ਸਾਡੇ ਸਕੂਲ, ਸਾਡੇ ਡਿਸਪੈਂਸਰੀਆਂ, ਸਾਡੀਆਂ ਸੜਕਾਂ, ਸਾਡੀ ਨੌਕਰੀ ਸਰਕਾਰੀ ਪੰਜਾਬ ਦੀ ਅਤੇ ਹੋਰ ਪੀਣ ਵਾਲਾ ਪਾਣੀ, ਪਿੰਡਾਂ ਦਾ ਵਿਕਾਸ, ਇਹ ਸਾਰਾ ਪੰਜਾਬ ਸਰਕਾਰ। ਲੋਕ ਸਭਾ ਕਾਨੂੰਨ ਬਣਾਉਂਦੀ ਹੈ ਦੇਸ਼ ਵਿੱਚ। ਹੁਣ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਕਿਵੇਂ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਇੱਕ ਕਾਨੂੰਨ ਦਾ ਉਦਾਹਰਨ ਦਿੰਦਾ, ਉਹਨੇ ਕਰੋੜਾਂ ਲੋਕਾਂ ਦੀ ਜ਼ਿੰਦਗੀ ਬਦਲੀ। ਆਜ਼ਾਦੀ ਤੋਂ ਬਾਅਦ ਸਾਡੇ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਦਾ ਤੁਸੀਂ ਕਲੱਬ ਦਾ ਨਾਮ ਲਿਆ, ਉਹਨਾਂ ਨੇ ਸਾਡਾ ਸੰਵਿਧਾਨ ਬਣਾਇਆ। ਬਹੁਤ ਪੜ੍ਹੇ ਲਿਖੇ ਸੀ, ਬਹੁਤ ਹੀ ਅੱਛੇ ਸੀ। ਉਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ, ਉਹਨਾਂ ਨੇ ਦੇਖਿਆ ਕਿ ਸਭ ਤੋਂ ਕੁਚਲੇ ਹੋਏ ਲੋਕ ਕੌਣ ਹੈ, ਸਭ ਤੋਂ ਥੱਲੜੀ ਸਤ੍ਹਾ ਤੇ, ਉਹ ਸੀਗੇ ਸਾਡੇ ਐਸਸੀ ਵੀਰ, ਸਾਡਾ ਦਲਿਤ ਭਾਈਚਾਰਾ। ਤਾਂ ਉਹਨਾਂ ਨੇ ਸਾਰੇ ਦੇਸ਼ ਦੇ ਲੀਡਰਾਂ ਨਾਲ ਗੱਲ ਕੀਤੀ ਵੀ ਆਪਾਂ ਕੋਈ ਕਾਨੂੰਨ ਘੜੋ ਜਿਹੜਾ ਇਹਨਾਂ ਨੂੰ ਵੀ ਆਪਾਂ ਬਰਾਬਰ ਲਿਆ ਸਕੀਏ। ਕਿਉਂਕਿ ਜਦੋਂ ਮਿਸਾਲ ਦੇ ਤੌਰ ਤੇ ਦੌੜਦੇ ਆਪਾਂ, ਜੇ ਕਿਸੇ ਆਦਮੀ ਦੀ ਕੋਈ ਲੱਤ ਠੀਕ ਨਹੀਂ ਗੀ ਤੇ ਉਹ ਫਿਰ ਬਰਾਬਰ ਦੂਜੇ ਤੇ ਦੌੜ ਨਹੀਂ ਸਕਦਾ, ਉਹਨੂੰ ਫਿਰ ਅੱਗੇ ਖੜਾ ਕਰੋ। ਇਸ ਕਰਕੇ ਇੱਕ ਕਾਨੂੰਨ ਬਣਾਇਆ। ਸੁਣੋ, ਇਹ ਲੋਕ ਸਭਾ ਕੀ ਹੈ? ਇੱਥੇ ਕਾਨੂੰਨ ਬਣਾਇਆ ਗਿਆ ਐਸਸੀ ਵਰਗ ਦੀ ਰਿਜ਼ਰਵੇਸ਼ਨ ਦਾ, ਰਾਖਵਾਂਕਰਨ। ਉਸ ਕਾਨੂੰਨ ਨੇ ਅੱਜ 140 ਕਰੋੜ ਆਬਾਦੀ ਆ, ਜ਼ਿਆਦਾ ਨਹੀਂ ਤਾਂ 25% ਇਸ ਦੇਸ਼ ਵਿੱਚ 35-40 ਕਰੋੜ ਐਸਸੀ ਵਸਦਾ ਵਾ। ਸਭ ਤੋਂ ਜ਼ਿਆਦਾ ਮੇਰੇ ਵੀਰੋ ਭੈਣੋ, ਪਰਸੈਂਟੇਜ ਦੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਐਸਸੀ ਵਰਗ ਪੰਜਾਬ 'ਚ ਆ, 34% ਆ। ਸਾਡੀ 3 ਕਰੋੜ ਆਬਾਦੀ ਆ, ਉਹਦਾ 34%, ਲਗਭਗ 1 ਕਰੋੜ ਵੋਟਰ ਐਸਸੀ ਆ ਆਬਾਦੀ। ਅੱਛਾ, ਕਾਨੂੰਨ ਬਣ ਗਿਆ ਰਾਖਵਾਂਕਰਨ ਦਾ, ਤੇ ਸਾਡੇ ਬੱਚਿਆਂ ਨੂੰ ਜਿਹੜੇ ਗਰੀਬ ਸੀਗੇ, ਉਹਨਾਂ ਨੂੰ ਡੀਸੀ ਬਣਨ ਦਾ ਮੌਕਾ ਮਿਲਿਆ, ਉਹਨਾਂ ਨੂੰ ਐਸਐਸਪੀ ਬਣਨ ਦਾ ਮੌਕਾ ਮਿਲਿਆ, ਉਹਨਾਂ ਨੂੰ ਐਮਐਲਏ ਤੇ ਮਿਨਿਸਟਰ ਬਣਨ ਦਾ ਮੌਕਾ ਮਿਲਿਆ, ਉਹਨਾਂ ਨੂੰ ਜੱਜ ਬਣਨ ਦਾ ਮੌਕਾ ਮਿਲਿਆ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ। ਜੇ ਫਰਜ਼ ਕਰੋ ਐਸਸੀ ਰਾਖਵਾਂਕਰਨ ਨਾ ਹੁੰਦਾ ਤਾਂ ਸ਼ਾਇਦ ਤੁਹਾਨੂੰ, ਤੁਹਾਡੇ ਬੱਚਿਆਂ ਨੂੰ ਐਡਿਆਂ ਉੱਚ ਪਦਵੀਆਂ ਤੇ ਅਹੁਦਿਆਂ ਤੇ ਮੌਕਾ ਨਹੀਂ ਸੀ ਮਿਲਣਾ। ਆਹ ਜਿਹੜੇ ਮੈਂਬਰ ਬਣੇ ਨੇ ਪਿੰਡਾਂ ਪੰਚਾਇਤਾਂ 'ਚ, ਜਿਹੜੇ ਸਰਪੰਚ ਬਣੇ ਨੇ, ਜਿਹੜੇ ਬਲਾਕ ਸਮਿਤੀਆਂ ਦੇ ਚੇਅਰਮੈਨ, ਇਹ ਉਸ ਲੋਕ ਸਭਾ ਦੇ ਕਾਨੂੰਨ ਦੇ ਕਰਕੇ ਬਣੇ। ਇਹ ਫੈਸਲਾ, ਇਹ ਪਲੇਟਫਾਰਮ, ਇੱਦਾਂ ਦੇ ਫੈਸਲੇ ਉੱਥੇ ਹੋਣੇ ਆ। ਔਰ ਸਾਡੀ ਪਾਰਟੀ ਕਾਂਗਰਸ ਸ਼ੁਰੂ ਤੋਂ ਇਸ ਦਲਿਤ ਵਰਗ ਦੇ, ਐਸਸੀ ਵਰਗ ਦਾ ਸਭ ਤੋਂ ਵੱਡੀ ਮੁਦਈ ਆ। ਜੇ ਕਿਸੇ ਨੇ ਦੇਸ਼ ਵਿੱਚ ਜਾਂ ਪੰਜਾਬ ਕਿਸੇ ਕਿੰਨੀਆਂ ਸਰਕਾਰਾਂ ਆਈਆਂ ਆ, ਝਾੜੂ ਵਾਲੇ ਵੀ ਆਏ ਨੇ ਹੁਣ, ਕੱਲੀ ਕਾਂਗਰਸ ਪਾਰਟੀ ਆ ਜਿਹਨੇ ਪਿਛਲੀ ਸਰਕਾਰ ਵਿੱਚ ਚਰਨਜੀਤ ਸਿੰਘ ਚੰਨੀ ਨੂੰ, ਇੱਕ ਐਸਸੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਝਾੜੂ ਵਾਲੇ ਨੇ ਕੀ ਕਿਹਾ ਸੀ ਮੇਰੇ ਵੀ ਉਹ ਯਾਦ ਕਰੋ। ਕੇਜਰੀਵਾਲ ਕਹਿੰਦਾ ਸੀਗਾ, ਮੈਂ ਭਗਵੰਤ ਮਾਨ ਤੋਂ ਅਗਲਾ ਉਪ ਮੁੱਖ ਮੰਤਰੀ ਦਲਿਤ ਬਣਾਉਂਗਾ। ਨਹੀਂ ਬਣਾਇਆ, ਮੁੱਕਰ ਗਿਆ, ਕਿਉਂਕਿ ਅੰਦਰੋਂ ਦਲਿਤਾਂ ਦੇ ਨਾਲ ਨਹੀਂ ਗਏ, ਉੱਤੋਂ ਉੱਤੋਂ ਸਾਰੇ ਕਹੀ ਜਾਂਦੇ ਨੇ। ਔਰ ਅਗਲੀ ਗੱਲ ਦਲਿਤਾਂ ਬਾਰੇ ਕਹਿਣਾ ਚਾਹੁੰਦਾ, ਸਾਡਾ ਅੱਜ ਕਾਂਗਰਸ ਪਾਰਟੀ ਦਾ ਪ੍ਰਧਾਨ ਇੰਡੀਆ ਦਾ, ਭੈਣੋ ਪਤਾ ਕੌਣ ਹੈ ਤੁਹਾਨੂੰ? ਮਲਿਕ ਅਰਜੁਨ ਖੜਗੇ, ਇੱਕ ਐਸਸੀ, ਕਰਨਾਟਕਾ ਤੋਂ 9 ਵਾਰੀ, 9 ਵਾਰੀ ਐਮਪੀ ਬਣਿਆ, 9 ਵਾਰੀ। ਅੱਛਾ, ਵਾਹਿਗੁਰੂ ਕਰੇ ਸਾਡੇ ਇੰਡੀਆ ਅਲਾਇੰਸ ਦੀ ਸਰਕਾਰ ਬਣੇ, ਕੋਈ ਵੱਡੀ ਗੱਲ ਨਹੀਂ ਕਿ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਐਸਸੀ ਹੋਊਗਾ। ਇਹ ਕਾਂਗਰਸ ਪਾਰਟੀ ਦੀ ਦੇਣ ਹੈ ਐਸਸੀਆਂ ਨੂੰ। ਕੋਈ ਹੋਰ ਪਾਰਟੀ ਹੈ ਮੈਨੂੰ ਦਿਖਾ ਦਿਓ ਕਿਹੜੀ। ਆ ਅਕਾਲੀ ਫਿਰਦੇ ਨੇ, ਆ ਝਾੜੂ ਫਿਰਦਾ ਵਾ, ਆ ਹੋਰ ਕੋਈ ਬੀਜੇਪੀ ਫਿਰਦੀ ਹੈ। ਦੂਜੀ ਗੱਲ ਮੈਂ ਕਹਿਣਾ ਹੈ ਕਿ ਦੇਖੋ, ਭਾਵੇਂ ਕਿ ਦੇਸ਼ ਨੇ ਕਿੰਨੀ ਵੀ ਤਰੱਕੀ ਕੀਤੀ, ਪਰ ਮੈਂ ਦੇਖਦਾ ਕਿ ਪਿੰਡਾਂ ਦੇ ਵਿੱਚ ਹਲੇ ਵੀ ਬਹੁਤ ਗੁਰਬਤ ਹੈ। ਹਲੇ ਸਾਡੇ ਕੋਲ ਬਾਲਿਆਂ ਵਾਲੀ ਛੱਤਾਂ 'ਚ ਲੋਕੀ ਰਹਿੰਦੇ ਨੇ, ਬੱਚਿਆਂ ਦੇ ਕੋਲ ਨੌਕਰੀ ਨਹੀਂ ਹੈ, ਨਰੇਗਾ ਵਾਲੀਆਂ ਦਿਹਾੜੀਆਂ 300 ਤੇ ਫਸ ਗਈਆਂ। ਪਿੰਡਾਂ ਦੇ ਵਿੱਚ ਜਿਹੜਾ ਸਹੂਲਤਾਂ ਇੱਕ ਨਾਗਰਿਕ ਨੂੰ ਹੋਣੀਆਂ ਚਾਹੀਦੀਆਂ, ਚੰਗੇ ਸਕੂਲ, ਚੰਗੇ ਹਸਪੀਟਲ, ਪਿੱਛੇ ਚੁੱਪ ਕਰਾ, ਤੇ ਚੰਗੇ ਸਕੂਲ, ਚੰਗੇ ਹਸਪਤਾਲ, ਹਲੇ ਅਸੀਂ ਉਹ ਤੋਂ ਵਾਂਝੇ ਆ। ਸਾਡੇ ਕੋਲ ਪਲਾਟਾਂ ਦੀ ਕਮੀ ਆ, ਗਰੀਬਾਂ ਦੇ ਪਰਿਵਾਰ ਵੱਧ ਗਏ, ਇੱਕ ਤੋਂ ਲੈ ਕੇ ਚਾਰ ਭਰਾ ਹੋ ਗਏ, ਥਾਂ ਉਨਾ ਹੀ ਆ। ਇਸ ਕਰਕੇ ਬਹੁਤ ਕੁਝ ਹੋਣ ਵਾਲਾ। ਤੇ 22 ਦੇ ਵਿੱਚ ਤੁਸੀਂ ਇਹੀ ਗੱਲਾਂ ਸਮਝ ਕੇ ਕਿ ਸ਼ਾਇਦ ਭਗਵੰਤ ਮਾਨ ਕੋਈ ਰਾਮ ਰਾਜ ਬਣਾ ਦੂਗਾ, ਕੋਈ ਬਹੁਤਾ ਹੀ ਵਧੀਆ ਰਾਜ ਬਣਾਊਗਾ, ਸਾਰਿਆਂ ਦਾ ਇਨਸਾਫ ਕਰੂਗਾ। ਤੁਸੀਂ ਬਦਲਾਅ ਦੇ ਨਾਰੇ ਨਾਲ ਵੋਟ ਪਾਈ ਸੀ, ਸਾਰਿਆਂ ਨੇ ਪਾਈ, ਬਦਲਾਅ ਆਵੇਗਾ, ਲੇਕਿਨ 2 ਸਾਲ ਤੋਂ ਬਾਅਦ ਆਪਾਂ ਸਾਰੇ ਦੁਖੀ ਹਾਂ। ਆ ਬਿੱਕਰ ਸਿੰਘ ਜੀ, ਮੈਂ ਬੜਾ ਹੈਰਾਨ ਹਾਂ, ਠੀਕ ਨਹੀਂ ਇਹਨਾਂ ਦੀ ਸਿਹਤ, ਪਰ ਬੜਾ ਵੇਰਵਾ ਇਹਨਾਂ ਦੇ ਕੋਲ। 2 ਸਾਲ ਤੋਂ ਬਾਅਦ ਅਸੀਂ ਸਾਰੇ ਠੱਗੇ ਮਹਿਸੂਸ ਕਰ ਰਹੇ ਹਾਂ। ਜੋ ਸਾਨੂੰ ਕਿਹਾ ਉਹਦੇ ਉਲਟ ਕੰਮ ਹੋਇਆ। ਲੈ ਧੂਰੀ ਮੁੱਖ ਮੰਤਰੀ ਦਾ ਇਲਾਕਾ ਹੋਵੇ ਤੇ ਇੱਥੇ ਸੜਕਾਂ ਸਾਰੀਆਂ ਟੁੱਟੀਆਂ ਹੋਣ, ਇੱਥੇ ਕਿਸੇ ਨੂੰ ਨੌਕਰੀ ਨਾ ਮਿਲੀ ਹੋਵੇ, ਇੱਥੇ ਕਿਸੇ ਪਿੰਡ, ਕਿਸੇ ਇਲਾਕੇ ਦਾ ਕੋਈ ਵੱਡਾ ਪ੍ਰੋਜੈਕਟ ਨਾ ਆਇਆ ਹੋਵੇ, 2 ਸਾਲਾਂ ਵਿੱਚ ਇੱਕ ਸ਼ੂਗਰ ਮਿਲ ਸੀ, ਉਹ ਬੰਦ ਹੋ ਜਾਵੇ, ਕਿਸਾਨਾਂ ਦਾ 13 ਕਰੋੜ ਰੁਪਇਆ ਦਵਾ ਨਾ ਸਕੇ। ਧੂਰੀ ਦਾ ਇੱਕ ਮੇਜਰ ਟ੍ਰੇਨ ਦੀ ਲਾਈਨ ਲੰਘਦੀ ਆ, ਇੱਕ ਫਾਟਕ ਨਾ ਬਣਾ ਸਕੇ। ਮੇਰੇ ਵੀਰੋ, ਆ ਮਸਤੂਆਣਾ ਸਾਹਿਬ ਚੱਲ ਜਾਓ, ਉੱਥੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ, ਮੈਡੀਕਲ ਕਾਲਜ ਨਹੀਂ ਬਣਾ ਸਕਿਆ। ਤੇ ਫਿਰ ਅਸੀਂ ਮੁੱਖ ਮੰਤਰੀ ਬਣਾਇਆ ਕਾਹਦੇ ਲਈ ਹੈ? ਅਸੀਂ ਇਹ ਤੋਂ ਚੁਟਕਲੇ ਸੁਣਨੇ ਆ? ਅਸੀਂ ਇਹ ਤੋਂ ਆਹ ਜਿਹੜੇ ਝੂਠੇ ਪਰਚੇ ਦਰਜ ਕਰਦਾ ਲੋਕਾਂ ਦੇ, ਉਹ ਕਰਾਉਣੇ ਆ? ਇਹ ਲੋਕਾਂ ਨੂੰ ਝੇਡਾਂ ਕਰਦਾ, ਇਹ ਸ਼ਰਾਬ ਪੀ ਕੇ ਅਸੈਂਬਲੀ ਦੇ ਵਿੱਚ ਲੜਦਾ ਲੋਕਾਂ ਦੇ ਨਾਲ। ਇਸ ਲਈ ਮੇਰੇ ਵੀਰੋ, ਭੈਣੋ, ਮੈਂ ਤੁਹਾਨੂੰ ਕਹਿਣ ਆਇਆ, ਆਹ ਜੇ ਚੋਣ ਤੁਸੀਂ ਇਹਨਾਂ ਨੂੰ ਹਰਾਓਗੇ, ਇਹ ਬੰਦਿਆਂ ਵਾਂਗੂ ਕੰਮ ਕਰਨਗੇ। ਹੁਣ ਤਾਂ ਹੰਕਾਰ ਗਏ ਨੇ, ਉੱਡ ਗਏ ਨੇ ਉੱਤੇ ਹੀ ਹੈਲੀਕਾਪਟਰਾਂ ਤਾਂ ਦੇ ਤਾਂ ਹੀ। ਜੇ ਹਰਾਓਗੇ, ਤੁਹਾਡੇ ਕੱਲੇ ਕੱਲੇ ਦੇ ਘਰ ਲੱਤਾਂ ਕੱਢਣ ਆਉਣਗੇ ਤੇ 2.5 ਸਾਲ ਆਪਣੇ ਸੁਖਾਲੇ ਲੰਘਣਗੇ। ਤੇ ਜੇ ਆਪਾਂ ਜਿਤਾ ਤੇ ਇਹਨਾਂ ਨੇ ਕਹਿਣਾ ਲੋਕਾਂ ਦਾ ਕੀ ਹੈ, ਅਸੀਂ ਕੁਝ ਕਰੀਏ ਨਾ ਕਰੀਏ, ਇਹ ਤਾਂ ਸਾਡੇ ਹੈਗੇ ਹੀ ਆ। ਇਸ ਕਰਕੇ ਧੂਰੀ ਖਾਸ ਤੌਰ ਤੇ, ਮੈਂ ਤਾਂ ਕਦੀ ਸੋਚਿਆ ਨਹੀਂ ਸੀਗਾ ਕਿ ਧੂਰੀ, ਮੈਂ ਸੋਚਿਆ ਧੂਰੀ ਮੁੱਖ ਮੰਤਰੀ ਆ, ਪਿਛਲੇ 2 ਸਾਲਾਂ 'ਚ ਕੋਈ ਨੁਹਾਰ ਬਦਲੀ ਹੋਊਗੀ, ਕੋਈ ਵੱਡੀ ਫੈਕਟਰੀ, ਕੋਈ ਵਿਦੇਸ਼ਾਂ 'ਚੋਂ ਬਹੁਤ ਵੱਡੀਆਂ ਫੈਕਟਰੀਆਂ ਲੱਗਦੀਆਂ ਨੇ। ਮੇਰੇ ਵੀਰੋ, ਮੈਂ ਪਿੱਛੇ ਵੀ ਕਿਹਾ, ਹੁਣ ਵੀ ਕਹਿਣਾ, ਇੱਕ ਅਮਰੀਕਾ ਦੀ ਬਿਜਲੀ ਦੀ ਕਾਰ ਬਣਾਉਣ ਵਾਲੀ ਕੰਪਨੀ ਆ ਟੈਸਲਾ, ਜਿਹੜੀ ਇੱਕ ਕੰਪਨੀ 5, 7, 8, 10 ਲੱਖ ਕਰੋੜ ਦੀ ਇਨਵੈਸਟਮੈਂਟ, ਉਹ ਇੰਡੀਆ ਆਈ ਹੋਈ ਆ। ਪੰਜਾਬ ਦਾ ਮੁੱਖ ਮੰਤਰੀ ਕਾਬਲ ਹੁੰਦਾ, ਇੱਕ ਧੂਰੀ ਲਵਾਉਂਦਾ, ਪਤਾ ਨਹੀਂ ਕਿੰਨੇ ਲੱਖ ਟੱਬਰਾਂ ਨੂੰ ਨੌਕਰੀ ਮਿਲਣੀ ਸੀ। ਆ ਹੁਣ ਮੇਰੀਆਂ ਭੈਣਾਂ, ਮੈਂ ਪਿੰਡਾਂ ਜਾਣਾ, ਤੁਸੀਂ ਹੈਰਾਨ ਹੋਵੋਗੇ, ਗਰੀਬ ਔਰਤਾਂ ਪਤਾ ਕੀ ਕਹਿੰਦੀਆਂ? ਉਹ ਕਹਿੰਦੀਆਂ, ਸਾਨੂੰ ਮੁਫਤ ਦਾਣੇ ਨਹੀਂ ਚਾਹੀਦੇ, ਸਾਡੀਆਂ ਕੁੜੀਆਂ ਨੂੰ ਨੌਕਰੀ ਦਿਵਾਓ, ਸਾਡੇ ਬੱਚੇ ਪੜ੍ਹ ਕੇ ਘਰਾਂ ਬੈਠੇ ਨੇ, ਐਮਏ ਕਰਕੇ ਬੈਠੇ ਨੇ। ਭੈਣੋ, ਸਰਕਾਰੀ ਨੌਕਰੀਆਂ ਬਹੁਤੀਆਂ ਹੈ ਨਹੀਂ ਗੀਆਂ। ਆਪਣੀ 3 ਕਰੋੜ ਆਬਾਦੀ ਆ, ਸਰਕਾਰੀ ਨੌਕਰੀਆਂ ਕੇਵਲ 4 ਲੱਖ ਟੋਟਲ। ਭਗਵੰਤ ਮਾਨ ਨੇ ਕਿੰਨਾ ਸ਼ੋਰ ਮਚਾਇਆ 2 ਸਾਲਾਂ ਦਾ, ਨੌਕਰੀਆਂ ਦੇਤੀਆਂ, ਨੌਕਰੀਆਂ ਦੇਤੀਆਂ, ਅਖਬਾਰਾਂ 'ਚ, ਟੀਵੀ 'ਚ, ਖੰਭਿਆਂ ਤੇ, ਏਅਰਪੋਰਟਾਂ ਤੇ। ਕਿੰਨੀ ਨੌਕਰੀ ਦੇ? ਆਪਣੇ ਮੂੰਹੋਂ ਕਹਿੰਦਾ 40,000। ਤੇ ਸਾਡੇ ਬੱਚੇ ਪਤਾ ਕਿੰਨੇ ਬੇਰੁਜ਼ਗਾਰ ਘੁੰਮ ਰਹੇ ਅੱਜ ਦੇ? 8ਵੀਂ ਵਾਲੇ ਵਿਚਾਰੇ ਕੁਝ ਪੜ੍ਹੇ ਨਹੀਂ ਪੂਰੇ, 10ਵੀਂ, 12ਵੀਂ, ਬੀਏ, ਐਮਏ, ਇਹ ਪਤਾ ਕਿੰਨੇ ਨੇ ਇਸ ਵੇਲੇ? ਅੱਜ ਇੱਕ ਇੱਕ ਪੀੜ੍ਹੀ ਤਿਆਰ ਹੋ ਰਹੀ ਹੈ ਨਾ, ਇਹ 20 ਲੱਖ ਦੇ ਕਰੀਬ ਬੱਚਾ ਵਾ। ਸਾਰੇ ਸਰਕਾਰੀ ਨੌਕਰੀ ਕਿੱਥੋਂ ਲੈ ਲੋਗੇ? ਇਹ ਤਾਂ ਭਗਵੰਤ ਨੂੰ ਚਾਹੀਦਾ ਸੀ, ਤੈਨੂੰ ਸੁਨਹਿਰੀ ਮੌਕਾ ਮਿਲਿਆ, ਤੂੰ ਕੋਈ ਅੱਛਾ ਵੱਡਾ ਕੋਈ ਚੰਗੇ ਤਿੰਨ ਚਾਰ ਸੰਗਰੂਰ ਪ੍ਰੋਜੈਕਟ ਲਿਆਉਂਦਾ ਪ੍ਰਾਈਵੇਟ ਸੈਕਟਰ ਦੇ ਵਿੱਚ, ਜਿਹੜੇ ਵਾਤਾਵਰਣ ਦੇ ਨਾਲ ਠੀਕ ਰਹਿੰਦੇ, ਗੰਦਲਾ ਨਾ ਕਰਨ, ਪਾਣੀ ਨਾ ਸਾਡਾ ਜ਼ਹਿਰ ਫੈਲੇ ਥੱਲੇ, ਧੂਆਂ ਕੱਢ ਕੇ ਲੋਕਾਂ ਨੂੰ ਮਾਰ ਨਾ ਦੇਣ। ਲੇਕਿਨ ਕਰਾ ਹੀ ਨਹੀਂ ਸਕਿਆ ਕੁਝ ਵੀ। ਬਸ ਐਵੇਂ ਹੀ ਆਪਣਾ ਇੱਧਰ ਉੱਧਰ ਕੇਜਰੀਵਾਲ ਨੂੰ ਜਹਾਜ਼ ਚੱਕ ਕੇ ਕਦੀ ਉਹਨੂੰ ਬੰਗਲੌਰ ਲੈ ਜਾਂਦਾ, ਕਦੀ ਉਹਨੂੰ ਬੰਬੇ ਲੈ ਜਾਂਦਾ, ਕਦੀ ਉਹਨੂੰ ਕਲਕੱਤੇ ਲੈ ਜਾਂਦਾ। ਔਰ ਦੂਜੀ ਗੱਲ ਕੀ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਬਿਲਕੁਲ ਆਮ ਆਦਮੀ ਹਾਂ ਜੀ।
ਇਹ ਹੁਣ ਮੇਰੇ ਵੀਰੋ ਭੈਣੋ ਆਮ ਨਹੀਂ ਰਹੇ, ਇਹ ਹੁਣ ਖਾਸ ਆਦਮੀ ਪਾਰਟੀ ਆ। 1000 ਬੰਦਾ ਭਗਵੰਤ ਦਾ ਟੱਬਰ ਪੁਲਿਸ ਵਾਲਾ ਲਈ ਫਿਰਦਾ ਵਾ, 1000। ਆ ਜਿਹੜੇ ਰੋਡ ਸ਼ੋਅ ਕੱਢ ਰਿਹਾ ਨਾ ਕੇਜਰੀਵਾਲ ਨਾਲ, ਇਹ ਰੋਡ ਸ਼ੋਅ ਨਹੀਂਗਾ, ਪੁਲਿਸ ਸ਼ੋਅ ਆ। ਸਾਰੀ ਪੁਲਿਸ ਘੇਰਾ ਦਵਾ ਲੈਂਦਾ, 500 ਬੰਦਾ ਚਿੱਟੇ ਕੱਪੜਿਆਂ 'ਚ ਕਰਕੇ ਉਹਨਾਂ ਦੇ ਹੱਥ ਫੁੱਲ ਪਾ ਦਿੰਦਾ, ਉਹੀ ਫੁੱਲ ਮਾਰੀ ਜਾਂਦੇ ਪੁਲਿਸ ਵਾਲੇ। ਆਹ ਇਹਦਾ ਪੁਲਿਸ ਸ਼ੋਅ ਆ। ਔਰ ਦੂਜੀ ਗੱਲ, ਇਹ ਕਹਿੰਦੇ ਸੀ ਅਸੀਂ ਤਾਂ ਜੀ ਸਰਕਾਰੀ ਘਰ ਨਹੀਂ ਲਵਾਂਗੇ। ਕੇਜਰੀਵਾਲ ਨੇ 50 ਕਰੋੜ ਰੁਪਈਆ ਖਰਚ ਕੀਤਾ ਦਿੱਲੀ ਦੇ ਕੋਠੀ ਤੇ, ਸਰਕਾਰੀ ਕੋਠੀ ਤੇ, ਉਹਦਾ ਨਾਮ ਪੈ ਗਿਆ ਸ਼ੀਸ਼ ਮਹਿਲ। ਉੱਤੇ ਪਰਚਾ ਦਰਜ ਹੋ ਗਿਆ, ਸੀਬੀਆਈ ਜਾਂਚ ਕਰ ਰਹੀ ਹੈ। ਝੂਠੇ। ਫਿਰ ਕਹਿੰਦੇ ਜੀ ਅਸੀਂ ਤਾਂ ਆਮ ਜਿਹੇ ਬੰਦਿਆਂ ਨੂੰ ਮੋਹਰੇ ਲਿਆਵਾਂਗੇ। ਆਹ ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਅੱਠ, ਕਿਹਨਾਂ ਨੂੰ ਲੈ ਕੇ ਆਇਆ? ਸਾਡੇ ਦੁਆਬੇ ਦਾ, ਜਲੰਧਰ ਦਾ ਸਭ ਤੋਂ ਅਮੀਰ ਆਦਮੀ, ਲਵਲੀ ਯੂਨੀਵਰਸਿਟੀ 650 ਕਿੱਲੇ 'ਚ 25,000 ਕਰੋੜ ਦਾ ਮਾਲਕ ਅਸ਼ੋਕ ਮਿੱਤਲ। ਕੋਈ ਉਹਨੂੰ ਝਾੜੂ ਵਾਲਾ ਨਹੀਂ ਲੱਭਿਆ, ਕੋਈ ਪੜ੍ਹਿਆ ਲਿਖਿਆ ਬੰਦਾ ਪੰਜਾਬ ਦਾ ਨਹੀਂ ਲੱਭਿਆ, ਉਹਨਾਂ ਨੂੰ ਬਣਾਇਆ। ਲੁਧਿਆਣੇ ਦਾ ਸੰਜੀਵ ਅਰੋੜਾ ਬਿਲਡਰ, ਦਿੱਲੀ, ਵੱਡੇ ਵੱਡੇ ਬੈਗ ਲੈ ਕੇ ਕਰੋੜਾਂ ਬਣਾਤਾ ਹੈ ਰਾਜ ਸਭਾ। ਆ ਰਾਘਵ ਚੱਢਾ, ਸੰਦੀਪ ਪਾਠਕ, ਗੈਰ ਪੰਜਾਬੀ। ਅੱਛਾ, ਜਿਹੜੇ 92 ਬਣਾਏ, ਉਹ ਨਹੀਂ ਕਦੀ ਬੋਲੇ। ਚਾਹੇ ਇੱਥੇ ਬਿਜਲੀ ਕੜਕੇ, ਸਾਡਾ ਪੰਜਾਬ ਤਬਾਹ ਹੋ ਜੇ। ਆਹ ਕਿਸਾਨਾਂ ਨੂੰ ਕੁੱਟ ਪਈ, ਸ਼ੁਭਕਰਨ ਮਾਰਤਾ, ਟਰੈਕਟਰ ਭੰਨਤੇ, ਕੋਈ ਨਹੀਂ ਬੋਲਿਆ। ਸਿੱਧੂ ਮੂਸੇਵਾਲੇ ਦਾ ਪੁੱਤ ਮਾਰਤਾ, ਕੋਈ ਨਹੀਂ ਬੋਲਿਆ। ਤੁਹਾਡੇ ਲਾਗੇ ਦਿੜਬਾ 25 ਐਸਸੀ ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਕੋਈ ਨਹੀਂ ਬੋਲਿਆ ਇਹਨਾਂ ਚੋਂ। ਇਹਨਾਂ ਦਾ ਨਾਮ ਮੈਂ ਰੱਖਿਆ ਬੰਧੂਆ ਮਜ਼ਦੂਰ ਐਮਐਲਏ। ਕਿੰਨਾ ਕੁਝ ਹੋਇਆ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਨੂੰ। ਭੈਣੋ, ਪੰਜਾਬ ਦੇ ਭਾਈ ਅੰਮ੍ਰਿਤਪਾਲ ਨੂੰ ਚੱਕ ਕੇ ਐਨਐਸਏ ਲਾ ਕੇ ਮੋਦੀ ਦੇ ਕਹਿਣ ਤੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਅਸਾਮ ਦੀ ਜੇਲ੍ਹਾਂ 'ਚ ਭੇਜਤਾ। 92 ਬੰਦੇ ਸੀ, ਇੱਕ ਤਾਂ ਕਹਿੰਦਾ ਕਿ ਮਾੜੀ ਗੱਲ ਕੀਤੀ ਹੈ, ਨਹੀਂ ਬੋਲੇ। ਆ ਜਿੰਨੇ ਮੁੱਦੇ ਤੁਹਾਨੂੰ ਗਿਣਾਏ, ਖਹਿਰਾ ਹਰ ਇੱਕ ਤੇ ਬੋਲਿਆ। ਫਿਰ ਚੁੱਭਦਾ ਇਹਨਾਂ ਨੂੰ। ਫਿਰ ਮੈਨੂੰ ਫੜ ਕੇ ਨਾਭੇ ਜੇਲ੍ਹ ਵਿੱਚ ਦਿੱਤਾ। ਜਦੋਂ ਜ਼ਮਾਨਤ ਹੋਣੀ ਸੀ, ਇੱਕ ਝੂਠਾ ਪਰਚਾ ਹੋਰ ਕੀਤਾ। ਇਹਨਾਂ ਤੋਂ ਤੁਸੀਂ ਕੀ ਭਾਲਦੇ ਹੋ? ਇਹ ਬਦਲਾਅ ਲੈ ਕੇ ਆਉਣਗੇ? ਨਹੀਂ, ਇਹ ਆਪ ਬਦਲੇ ਨੇ। ਬਦਲਾਅ ਨਹੀਂ ਲਿਆਂਦਾ, ਇਹ ਆਪ ਬਦਲ ਗਏ ਨੇ। ਮੈਂ ਭਗਵੰਤ ਮਾਨ ਇੱਥੋਂ ਉੱਠ ਕੇ ਗਿਆ ਸਤੌਜ ਤੋਂ। ਚਲੋ, ਮਹਾਰਾਜਾ ਅਮਰਿੰਦਰ ਸਿੰਘ ਦਾ ਰਜਵਾੜਾ ਪੈਦਾ ਹੋਇਆ ਸੀ, ਉਹਨੂੰ ਤਾਂ ਸ਼ੋਭਦਾ ਸੀਗਾ, ਕੋਈ ਮਾੜਾ ਮੋਟਾ ਕੋਈ ਰਜਵਾੜੇ ਸ਼ਾਹੀ ਕਰਦਾ। ਇਹ ਨਕਲੀ ਰਜਵਾੜੇ, ਇਹ 5-5 ਲੱਖ ਦੀ ਜੁੱਤੀ ਪਾਉਂਦਾ ਹੁਣ। ਦੇਖ ਲਓ ਕਿਹੜੀ ਜੁੱਤੀਆਂ ਦਿਖਾਉਂਦੇ ਵੀ ਆ ਫੇਸਬੁੱਕ ਦੇ ਉੱਤੇ। ਆਹ ਸਵਾਰੀਆਂ ਇਹਨਾਂ ਦੀਆਂ ਬੁੜੀਆਂ ਸਾਰੀਆਂ ਸੋਨੇ ਨਾਲ ਲੱਦੀਆਂ ਪਈਆਂ ਨੇ ਕਿਲੋਆਂ ਦੇ ਹਿਸਾਬ ਦੇ ਨਾਲ। ਕਿੱਥੋਂ ਪੈਸਾ ਆਇਆ ਇਹਨਾਂ ਦੇ ਕੋਲ ਆਇਆ? ਤੁਹਾਡੇ ਕੋਲ ਹੀ ਆ ਗਿਆ ਪੈਸਾ। ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਵਾਂ ਕਿ ਤੁਹਾਡਾ ਭਵਿੱਖ ਤੁਹਾਡੇ ਹੱਥ ਵਿੱਚ ਹੈ। ਜੇ ਬੰਦਾ ਭੇਜੋਗੇ ਕੋਈ ਬੋਲਣ ਵਾਲਾ, ਉਹ ਤਾਂ ਕਰੂਗਾ ਗੱਲ ਕਿਰਤੀਆਂ ਦੀ, ਕਾਮਿਆਂ ਦੀ, ਗਰੀਬਾਂ ਦੀ, ਖੇਤ ਮਜ਼ਦੂਰ ਦੀ, ਕਿਸਾਨ ਦੀ, ਛੋਟੇ ਦੁਕਾਨਦਾਰ ਦੀ, ਛੋਟੇ ਵਪਾਰੀ ਦੀ, ਐਸਸੀ ਦਲਿਤ ਵਰਗ ਦੀ, ਪਛੜੀਆਂ ਸ਼੍ਰੇਣੀਆਂ ਦੀ। ਤੇ ਜੇ ਭੇਜਤਾ ਮੀਤ ਹੇਅਰ ਵਰਗਾ, ਉਹ ਤਾਂ ਕਦੀ ਬੋਲਿਆ ਨਹੀਂ ਅੱਜ ਤੱਕ।
ਤੁਹਾਡੀਆਂ ਨੌਕਰੀਆਂ ਸਾਰੀਆਂ ਬਾਹਰਲੇ ਲੈ ਗਏ ਨੇ। ਅੱਛਾ, ਐਡਾ ਵੱਡਾ ਪਿੰਡ ਆ, ਆਪਾਂ ਬੈਠੇ ਆ, ਤੁਸੀਂ ਦੱਸੋ ਮੈਨੂੰ, ਇਮਾਨਦਾਰੀ ਨਾਲ ਦੱਸੋ, ਭਗਵੰਤ ਕਹਿੰਦਾ ਮੈਂ ਨੌਕਰੀਆਂ ਹੀ ਬਹੁਤ ਦਿੱਤੀਆਂ ਪੰਜਾਬ, ਕਾਤਰੋਂ ਚ ਕਿਸੇ ਨੂੰ ਨੌਕਰੀ ਮਿਲੀ ਸਰਕਾਰੀ ਭਗਵੰਤ ਮਾਨ ਦੀ ਤੁਹਾਡੇ ਬੱਚਿਆਂ ਨੂੰ? ਨਹੀਂ ਮਿਲੀ। ਕੀ ਫਾਇਦਾ ਫਿਰ ਇਸ ਗੱਲ ਦਾ ਮੇਰੇ ਵੀਰੋ? ਤਾਂ ਕਰਕੇ ਮੈਂ ਤੁਹਾਨੂੰ ਕਹਿਣਾ, ਚਲੋ ਇੱਕ ਅੱਧੀ ਦੋ ਦੇਤੀਆਂ, ਕੋਈ ਗੱਲ ਨਹੀਂ। ਨੌਕਰੀ ਦਾ ਮਤਲਬ ਹੁੰਦਾ ਤੁਹਾਡੇ ਸਾਰਿਆਂ ਦੇ ਚਿਹਰੇ ਤੇ ਖੁਸ਼ਹਾਲੀ ਆਵੇ। ਤੁਹਾਨੂੰ ਪਤਾ ਜਿਹੜੇ ਅਸਲ ਵਿਕਸਿਤ ਮੁਲਕ ਨੇ, ਕੈਨੇਡਾ ਵਰਗੇ, ਆਪਣੀ ਬੁਢਾਪਾ ਪੈਨਸ਼ਨ ਕਿੰਨੀ ਹੈ? 1500। ਆਪਾਂ ਨੂੰ ਦਾਣੇ ਕਿੰਨੇ ਦਿੰਦੇ ਭੈਣੋ? ਪਹਿਲਾਂ ਦਿੰਦੇ ਸੀ 30 ਕਿਲੋ, ਹੁਣ ਉਹ ਘਟਾਤੇ ਨੇ। ਤੁਹਾਨੂੰ ਪਤਾ ਵਾ ਕਿ ਕੈਨੇਡਾ ਦੇ ਵਿੱਚ, ਜਿਹਨੂੰ ਅਸਲ ਮੁਲਕ ਕਹਿੰਦੇ ਨੇ, ਬੁਢਾਪਾ ਪੈਨਸ਼ਨ ਇੱਕ ਬੰਦੇ ਦੀ, ਇੱਕ ਬਜ਼ੁਰਗ ਦੀ 80,000 ਰੁਪਈਆ ਵਾ। ਦੋ ਬਜ਼ੁਰਗਾਂ ਦਾ 1,60,000 ਆ। ਉਹ ਆਪਣੇ ਨਿਆਣਿਆਂ ਦੀ ਲੋੜ ਨਹੀਂ ਉਹਨਾਂ ਨੂੰ, ਆਪਣਾ ਆਪੇ ਚ ਗੁਜ਼ਾਰਾ ਕਰਦੇ। ਬੱਚੇ ਪੈਦਾ ਹੁੰਦੇ ਉਦੋਂ ਮਦਦ, ਸਾਰੀ ਐਜੂਕੇਸ਼ਨ ਫ੍ਰੀ ਆ, ਚਾਹੇ ਡਾਕਟਰ ਬਣੇ। ਇਹਨੂੰ ਕਹਿੰਦੇ ਨੇ ਅਮਰੀਕਾ, ਕੈਨੇਡਾ, ਯੂਰਪ, ਇਹਨੂੰ ਕਹਿੰਦੇ ਵਿਕਸਿਤ ਮੁਲਕ। ਸਾਡੇ ਕਹਿੰਦੇ ਆ, ਆਹ ਥੋੜਾ ਜਿਹਾ ਸੁੱਟ ਦਿਓ ਦਾਣਾ ਮੁਫਤ, ਆਹ ਥੋੜੀ ਜਿਹੀ ਬਿਜਲੀ ਦੇ ਦਿਓ ਮੁਫਤ। ਏਦਾਂ ਨਹੀਂ ਚੱਲਦੇ ਦੇਸ਼। ਇਹ ਸਾਰਾ ਵੋਟਾਂ ਦਾ ਕੰਮ ਹੈ। ਇਹ ਫਾਇਦਾ ਲੈਂਦੇ ਨੇ ਤੁਹਾਡਾ। ਅੱਛਾ, ਤੁਹਾਨੂੰ ਕੋਈ ਮੁਫਤ ਚੀਜ਼ ਇੱਕ ਹੱਥ ਦਿੰਦੇ ਨੇ ਨਾ, ਦੂਜੇ ਹੱਥ ਤੁਹਾਡੇ ਤੋਂ ਕਿਸੇ ਨਾ ਕਿਸੇ ਢੰਗ ਨਾਲ ਲੈ ਲੈਂਦੇ। ਆਹ ਪੈਟਰੋਲ ਹੀ ਸੁਣ ਲਓ, ਮੰਨ ਲਓ ਤੁਹਾਨੂੰ ਦਾਣੇ ਦਿੱਤੇ, ਬਿਜਲੀ ਮੁਫਤ ਦਿੱਤੀ, ਇੱਕ ਸਾਲ ਦਾ ਮੰਨ ਕੇ ਚੱਲੋ ਕਿ ਤੁਹਾਨੂੰ 20,000 ਦਾ ਫਾਇਦਾ ਦਿੱਤਾ, 10,000 ਦਾ ਫਾਇਦਾ ਦਿੱਤਾ, ਕੱਲਾ ਪੈਟਰੋਲ ਹੀ ਬੜਾ ਮਹਿੰਗਾ ਕਰਤਾ। ਸਕੂਟਰ ਤਾਂ ਹਰ ਇੱਕ ਚਲਾਉਂਦਾ, ਟਰੈਕਟਰ ਤਾਂ ਹਰ ਇੱਕ ਚਲਾਉਂਦਾ, ਡੀਜ਼ਲ ਹੀ ਬੜਾ ਮਹਿੰਗਾ ਕਰਤਾ, ਗੈਸ ਦਾ ਸਿਲੰਡਰ ਮਹਿੰਗਾ। ਇਸ ਹੱਥ ਦਿੱਤਾ ਤੁਹਾਨੂੰ ਫਾਇਦਾ ਤੇ ਇਸ ਹੱਥ ਲੈ ਲਿਆ ਵਾਪਸ। ਆਪਾਂ ਨੂੰ ਮੂਰਖ ਬਣਾਉਂਦੀਆਂ ਇਹ ਸਾਰੀਆਂ ਪਾਰਟੀਆਂ ਦੀ ਸਰਕਾਰਾਂ। ਮੈਂ ਤਿੰਨ ਦਹਾਕਿਆਂ ਤੋਂ ਲੜ ਰਿਹਾ ਲੋਕਾਂ ਦੇ, ਮੇਰੇ ਤੇ ਬਹੁਤ ਪਰਚੇ ਹੋਏ ਨੇ, ਮੈਂ ਜੇਲ੍ਹਾਂ 'ਚ ਵੀ ਗਿਆ, ਮੈਨੂੰ ਜੇਲ੍ਹ ਜਾਣ ਦਾ ਡਰ ਨਹੀਂਗਾ, ਪਰ ਮੈਨੂੰ ਦੁੱਖ ਇਸ ਗੱਲ ਦਾ ਕਿ ਜੇ ਤਿੰਨ ਵਾਰ ਬਣੇ ਹੋਏ ਐਮਐਲਏ ਨੂੰ, ਵਿਰੋਧੀ ਧਿਰ ਦੇ ਲੀਡਰ ਨੂੰ ਜੇਲ੍ਹ ਨਜਾਇਜ਼ ਭੇਜਿਆ ਜਾ ਸਕਦਾ, ਉਹ ਤੁਹਾਨੂੰ ਕੌਣ ਪੁੱਛਣ ਵਾਲਾ ਹੈ ਪੰਜਾਬ ਦੇ ਥਾਣਿਆਂ ਵਿੱਚ? ਤੁਹਾਡੀ ਕੌਣ ਬਾਤ ਪੁੱਛੂਗਾ? ਇਸ ਕਰਕੇ ਮੈਂ ਹਮੇਸ਼ਾ ਗਰੀਬਾਂ ਦਾ ਸਾਥ ਦਿੱਤਾ। ਅਸੀਂ ਆਉਣ ਵਾਲੇ ਸਮੇਂ 'ਚ ਤਾਂ ਸੰਗਰੂਰ ਦਾ ਥੱਲੇ ਜ਼ਮੀਨ ਦੇ ਵਿੱਚ ਬਹੁਤ ਕੈਂਸਰ ਆ, ਬਹੁਤ ਜ਼ਿਆਦਾ। ਆਹ ਜਿਹੜਾ ਧਰਤੀ ਦਾ ਥੱਲੜਾ ਪਾਣੀ ਆ, ਘੱਗਰ ਦਰਿਆ ਆਉਂਦਾ ਆਪਣੇ, ਆਹ ਜ਼ੀਰਕਪੁਰ ਤੋਂ ਲੈ ਕੇ ਇੱਥੇ ਤੱਕ ਜੋ ਫੈਕਟਰੀਆਂ ਦਾ ਜ਼ਹਿਰ ਆ, ਸਾਰਾ ਉਹਦੇ ਵਿੱਚ ਸੁੱਟੀ ਆਉਂਦੇ ਦਰਿਆ ਦਾ। ਫੈਕਟਰੀਆਂ ਆਪਣੇ ਅੰਦਰ ਬੋਰ ਕਰ ਕਰਕੇ ਜ਼ਮੀਨ ਸੁੱਟੀ ਆਉਂਦੇ ਨੇ। ਝੋਨੇ ਦਾ ਸਾਰਾ ਕੀੜੇ ਮਾਰ ਦਵਾਈਆਂ, ਖਾਦਾਂ ਸਭ ਧਰਤੀ 'ਚ, ਔਰ ਸਾਰਾ ਕੈਂਸਰ, ਕਾਲਾ ਪੀਲੀਆ, ਗੁਰਦੇ ਖਰਾਬ। ਤੁਸੀਂ ਦੇਖ ਹੀ ਰਹੇ ਆਪਣੇ ਪਿੰਡ ਵਿੱਚ। ਇਹ ਇਸ ਵਾਤਾਵਰਣ ਦਾ ਕਸੂਰ ਹੈ। ਕਿਸਾਨੋ, ਤੁਹਾਡਾ ਪਾਣੀ ਜਿਹੜਾ ਸਤ੍ਹਾ ਦੇ ਥੱਲੇ ਆ, ਉਹ ਸੰਗਰੂਰ ਸਭ ਤੋਂ ਜ਼ਿਆਦਾ ਰੈੱਡ ਜ਼ੋਨ ਚ ਆ, ਲਾਲ ਧੱਬੇ ਚ ਆ। ਕਿਉਂਕਿ ਆਪਾਂ 14 ਲੱਖ ਟਿਊਬਵੈੱਲ ਨਾਲ ਪਾਣੀ ਕੱਢੀ ਤੁਰੇ ਆਉਂਦੇ ਹਾਂ, ਕੱਢੀ ਤੁਰੇ ਆਉਂਦੇ ਹਾਂ ਝੋਨੇ ਦੀ ਫਸਲ ਲਈ, ਤੇ ਉਸ ਪਾਣੀ ਉਹਦਾ ਰੀਚਾਰਜ ਕੋਈ ਨਹੀਂਗਾ, ਉਹ ਮੁੱਕਦਾ ਜਾ ਰਿਹਾ, ਮੁੱਕਦਾ ਜਾ ਰਿਹਾ, ਥੱਲੇ ਜਾ ਰਿਹਾ। ਜਿਹੜੇ ਸਬਮਰਸੀਬਲ ਮੋਟਰ, ਪਹਿਲਾਂ ਮੋਟਰਾਂ ਉੱਤੇ ਪਈਆਂ ਹੁੰਦੀਆਂ ਸੀ ਇੱਥੇ ਧਰਤੀ ਤੇ, ਹੁਣ 200-200, 300-300 ਫੁੱਟ ਥੱਲੇ ਚਲੇ ਗਈਆਂ ਅੰਦਰ ਸਬਮਰਸੀਬਲ ਮੋਟਰ।
ਇਸ ਕਰਕੇ ਇਹ ਮੁੱਦੇ ਨੇ। ਨਾ ਭਗਵੰਤ ਮਾਨ ਨੂੰ ਪਾਣੀ ਨੀਚੇ ਜਾ ਰਿਹਾ ਉਹ ਮੁੱਦਾ ਦਿਸਦਾ, ਨਾ ਉਹਨੂੰ ਕੈਂਸਰ ਮੁੱਦਾ ਦਿਸਦਾ, ਨਾ ਉਹਨੂੰ ਨੌਕਰੀਆਂ ਮੁੱਦਾ ਦਿਸਦਾ, ਨਾ ਉਹਨੂੰ ਬੇਰੁਜ਼ਗਾਰੀ ਮੁੱਦਾ ਦਿਸਦਾ। ਬਸ ਚੁਟਕਲੇ ਜਿੰਨੇ ਮਰਜ਼ੀ ਸੁਣ ਲਓ, ਝੂਠ ਜਿੰਨਾ ਮਰਜ਼ੀ ਬੁਲਵਾ ਲਓ, ਕਹਾਣੀਆਂ ਜਿੰਨੀਆਂ ਮਰਜ਼ੀ ਸੁਣ ਲਓ। ਤਾਂ ਕਰਕੇ ਮੈਂ ਕਹਿਣ ਆਇਆ ਕਿ ਮੈਂ ਲੋਕ ਸਭਾ ਦਾ ਉਮੀਦਵਾਰ ਆਇਆ ਤੁਹਾਡੇ ਹੱਥ। ਮੈਂ ਅਕਾਲੀਆਂ ਨੂੰ ਵੀ ਬੇਨਤੀ ਕਰਦਾ, ਬਹੁਤ ਚੰਗੇ ਬੰਦੇ ਨੇ, ਲੀਡਰ ਮਾੜੇ ਉਹਨਾਂ ਦੇ, ਝਾੜੂ ਵਾਲੇ ਬੰਦੇ ਬਹੁਤ ਚੰਗੇ ਨੇ ਜ਼ਮੀਨ ਤੇ, ਉਹ ਲੀਡਰ ਹੀ ਮੁੱਕਰੇ ਨੇ, ਕੇਜਰੀਵਾਲ ਤੇ ਭਗਵੰਤ ਮੁੱਕਰੇ ਨੇ, ਉਹ ਤਾਂ ਵਿਚਾਰੇ ਹਲੇ ਵੀ ਉੱਥੇ ਖੜੇ ਨੇ। ਮੈਂ ਕਾਮਰੇਡਾਂ ਦੀ ਵੋਟ ਮੰਗਦਾ, ਕਿਸਾਨ ਯੂਨੀਅਨ ਦੇ ਸਾਰਿਆਂ ਦੀ ਵੋਟਾਂ ਮੰਗਦਾ ਹੋਇਆ ਤੁਹਾਨੂੰ ਇਹੀ ਕਹਿਣਾ ਹੈ ਕਿ ਹੱਥ ਪੰਜੇ ਦੇ ਉੱਤੇ ਵੋਟ ਪਾਓਗੇ, ਮੈਂ ਤੁਹਾਡਾ ਭਰੋਸਾ ਤੋੜੂੰਗਾ ਨਹੀਂ, ਮੈਂ ਇਮਾਨਦਾਰੀ ਨਾਲ ਕੰਮ ਕਰੂੰਗਾ। ਹੋ ਸਕਦਾ ਮੈਂ 13-14 ਲੱਖ ਦੇ ਘਰ ਨਾ ਪਹੁੰਚ ਸਕਾਂ, ਹੋ ਸਕਦਾ ਮੈਂ ਸਾਰਿਆਂ ਦਾ ਕੰਮ ਨਾ ਕਰ ਸਕਾਂ, ਪਰ ਜਿਹੜਾ ਤੁਸੀਂ ਮੈਨੂੰ ਬੁਲਾਰੇ ਦੇ ਤੌਰ ਤੇ ਲੋਕ ਸਭਾ 'ਚ ਭੇਜੋਗੇ, ਉਹ ਕੰਮ ਮੈਂ ਪੂਰਾ ਠੋਕ ਵਜਾ ਕੇ ਨਿਡਰਤਾ ਦੇ ਨਾਲ ਕਰੂੰਗਾ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਾਡੇ ਇਲਾਕੇ ਦੇ ਚੰਗੇ ਬੰਦੇ, ਜਿੱਦਾਂ ਸ਼ੁਭੀ ਜੀ ਸਾਡੇ ਨੌਜਵਾਨ ਆਗੂ, ਜਗਤਾਰ ਸਿੰਘ ਜੀ ਤਾਰਾ, ਗੁਰਪਿਆਰ ਸਿੰਘ ਜੀ ਸਰਪੰਚ ਸਾਡਾ, ਹੋਰ ਸਾਡੇ ਜਿਹੜੇ ਪਾਰਟੀ ਦੇ ਨਾਲ ਆਏ ਨੇ, ਤੁਹਾਡਾ ਲੱਖਾ ਜੀ, ਇਸ ਪਿੰਡ ਦੇ, ਮਗਰਲੇ ਪਿੰਡ ਦੇ ਸਰਪੰਚ ਸਾਹਿਬ ਲਖਬੀਰ ਸਿੰਘ ਜੀ, ਉਹ ਸਾਰੇ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ।
ਇੱਕ ਮਿੰਟ, ਆਹ ਸੜਕ ਨੂੰ ਇਹ ਦੱਸ ਦਿਓ ਵੀ ਮੈਨੂੰ ਡਾਇਲਸਿਸ ਕਰਾਉਣ ਨੂੰ ਅਮਰ ਹਸਪੀਟਲ 'ਚ ਇੱਕ ਵਾਰੀ ਹਫ਼ਤੇ 'ਚ ਦੋ ਵਾਰੀ, ਇੱਕ ਵਾਰੀ ਤਿੰਨ ਵਾਰੀ ਜਾਣਾ। ਜੇ ਇੱਥੇ ਸਾਡੇ ਕੋਈ ਧੂਰੀ ਸੰਗਰੂਰ ਪ੍ਰਬੰਧ ਹੋਵੇ ਜੀ, ਮੈਂ ਸੜਕ 6 ਵਾਲੀ ਬੱਸ ਚੜ੍ਹਦਾ ਜਿਹੜੀ 6:50 ਤੇ।
ਆ ਸੁਣੋ ਗੱਲ, ਕਿੱਡੀ ਇੰਪੋਰਟੈਂਟ ਗੱਲ ਹੈ। ਔਰ ਗੁਰਦੇ ਬਹੁਤ ਖਰਾਬ ਨੇ ਲੋਕਾਂ ਦੇ। ਅਸੀਂ ਭੁਲੱਥ ਵਿੱਚ, ਅਸੀਂ NRIਆਂ ਨੇ ਰਲ ਕੇ ਮੇਰੇ ਮਗਰਲੇ ਇਲਾਕੇ 'ਚ ਇੱਕ ਫ੍ਰੀ ਡਾਇਲਿਸਿਸ ਸੈਂਟਰ ਖੋਲ੍ਹਿਆ ਹੋਇਆ, ਚਾਰ ਮਸ਼ੀਨਾਂ ਲਾਈਆਂ ਸਾਡੇ ਭੁਲੱਥ ਸਰਕਾਰੀ ਦਫ਼ਤਰ ਦੇ। ਮਤਲਬ ਚੀਫ ਮਿਨਿਸਟਰ ਦਾ ਇਲਾਕਾ ਹੋਵੇ ਤੇ ਇਹਨਾਂ ਨੂੰ ਬਿੱਕਰ ਨੂੰ 6 ਵਜੇ ਤੁਰ ਕੇ ਤੜਕੇ ਅਮਰ ਹਸਪੀਟਲ ਪਟਿਆਲੇ ਜਾਣਾ ਪਵੇ, ਇਹ ਸੁਖਾਲਾ ਨਹੀਂਗਾ। ਇਸ ਕਰਕੇ ਮੇਰੇ ਹਿਸਾਬ ਨਾਲ ਉਹਨਾਂ ਨੇ ਕੁਝ ਨਹੀਂ ਕੀਤਾ। ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਆ। ਸਾਡਾ ਇੱਕ ਸਰਪੰਚ ਮਿੱਠੂ ਲੱਡਾ ਕੋਠੀ ਵਾਲਾ, ਉਹ ਵੀ ਸਾਡੇ ਨਾਲ ਨੇ। ਹੋਰ ਵੀ ਬੜੇ ਅੱਛੇ ਲੋਕ ਫਿਰਦੇ ਨੇ, ਮੈਂ ਕਈਆਂ ਦੇ ਨਾਂ ਲੈਂਦਾ। ਮੇਰੇ ਕੋਲ ਹੁਣੇ ਆਏ ਸੀ ਸਾਡੇ, ਜਿਹੜਾ ਉਹਨਾਂ ਨੇ ਕਿਹਾ ਤੇ ਚਾਰ ਜਾਣੇ ਤੁਸੀਂ, ਸਰਪੰਚ ਤਾਂ ਸ਼ਾਇਦ ਥੋੜਾ ਦਬ ਗਿਆ ਵਾ, ਪਰ ਤੁਹਾਡੇ ਨਾਲ ਜਿਹੜੀ ਟੀਮ ਹੈ ਸੁਖਦੇਵ ਸਿੰਘ ਉਹਨਾਂ ਦੀ, ਹਾਂਜੀ, ਬਹਾਦਰ ਸਿੰਘ ਜੀ, ਡਾਕਟਰ ਅੰਬੇਦਕਰ ਕਲੱਬ ਆ, ਸਾਡੇ ਨੌਜਵਾਨ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਖਿਮਾ ਦਾ ਜਾਚਕ ਆਂ, ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ।